ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਰਾਜਨੀਤਿਕ ਜਾਂ ਸਿਆਸੀ ਜਗਤ ਦੀ। ਸਿਆਸੀ ਜਗਤ ਦੇ ਵਿੱਚ ਇੱਕ ਵਾਰ ਫੇਰ ਦੁਬਾਰਾ ਮਾਤਮ ਛਾ ਗਿਆ ਹੈ। ਦੱਸ ਦਿੰਦੇ ਹਾਂ, ਇੱਕ ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਬੜੀ ਮੰਦਭਾਗੀ ਖਬਰ ਆਈ ਹੈ ਪੋਲੀਟੀਕਲ ਜਗਤ ਤੋਂ। ਦੱਸ ਦਈਏ ਕਿ ਮੌਜੂਦਾ MLA ਜਿਹੜੇ ਲਗਾਤਾਰ ਹਸਪੀਟਲ ਦੇ ਵਿੱਚ ਐਡਮਿਟ ਸੀ ਆਪਣੇ ਜੇਰੇ ਇਲਾਜ ਲਈ, ਉਹਨਾਂ ਨੂੰ ਕੋਈ ਅੰਦਰੂਨੀ ਸਰੀਰਕ ਜਿਹੜੀ ਹੈ ਪ੍ਰੋਬਲਮ, ਸਮੱਸਿਆ ਦੱਸੀ ਜਾ ਰਹੀ ਸੀ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ। ਲੇਕਿਨ ਅੱਜ ਦੋ ਤੋਂ ਤਿੰਨ ਮਹੀਨਿਆਂ ਦੇ ਬਾਅਦ ਵੀ ਡਾਕਟਰ ਜਿਹੜੇ ਨੇ, ਉਹਨਾਂ ਨੇ ਅੱਡੀ ਚੋਟੀ ਦਾ ਜਗੋ- ਜ਼ੋਰ ਲਗਾਇਆ ਸੀ ਉਸ MLA ਜਿਹੜੇ ਮੌਜੂਦਾ ਸੀ, ਲੇਕਿਨ ਅੱਡੀ ਚੋਟੀ ਦਾ ਜ਼ੋਰ ਲਾਉਣ ਤੋਂ ਬਾਅਦ ਵੀ ਅੱਜ ਉਹਨਾਂ ਦਾ ਸਾਢੇ ਚਾਰ ਵਜੇ ਜਿਹੜਾ ਦੇਹਾਂਤ ਹੋਇਆ ਹੈ। ਦੱਸ ਦਿੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੇ MLA ਰਾਜਸਥਾਨ ਤੋਂ ਸਲੰਬਰ ਨਾਮ ਦੇ ਹਲਕੇ ਤੋਂ ਅੰਮ੍ਰਿਤ ਲਾਲ ਮੀਨਾ, ਜਿਨ੍ਹਾਂ ਦੀ ਉਮਰ ਪੈਂਹਠ ਸਾਲ ਦੱਸੀ ਜਾ ਰਹੀ ਹੈ ਅਤੇ ਲਗਭਗ ਉਹਨਾਂ ਨੂੰ ਤਿੰਨ ਮਹੀਨੇ ਹੋ ਗਏ ਨੇ ਲਗਾਤਾਰ ਜਿਹੜੇ ਐਡਮਿਟ ਸੀ। ਇਸ ਨੂੰ ਲੈ ਕੇ ਹੁਣ ਦੇਹਾਂਤ ਦੀ ਪੁਸ਼ਟੀ ਹੋ ਚੁੱਕੀ ਹੈ। ਬਸ ਦੋ ਤਿੰਨ ਘੰਟਿਆਂ ਦੇ ਪੋਸਟ ਮਾਸਟਰ ਪੋਸਟਮਾਰਟਮ ਤੋਂ ਬਾਅਦ ਜਿਹੜੀ ਲਾਸ਼ ਹੈ ਉਹ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ। ਇਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਜਿਹੜੀਆਂ ਰਾਜਸਥਾਨ ਦੇ ਵਿੱਚ, ਉਹਨਾਂ ਦੇ ਵਿੱਚ ਸ਼ੋਕ ਦੀ ਲਹਿਰ ਜਿਹੜੀ ਦੌੜ ਗਈ ਹੈ, ਕਿਉਂਕਿ ਜਿਹੜੇ ਇਹ ਮੌਜੂਦਾ MLA ਸੀ ਅੰਮ੍ਰਿਤ ਲਾਲ ਮੀਨਾ, ਇਹ ਲਗਭਗ ਵੀਹ ਤੋਂ ਪੱਚੀ ਸਾਲ ਲਗਾਤਾਰ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਲੰਧਰ ਅ, ਰਾਜਸਥਾਨ ਦੇ ਸੁਲੰਬਰ ਨਾਮ ਦੇ ਹਲਕੇ ਦੇ ਵਿੱਚੋਂ ਅਤੇ ਲਗਾਤਾਰ ਜੇਤੂ ਵੀ ਹੁੰਦੇ ਆ ਰਹੇ ਸੀ। ਬਟ ਅਚਾਨਕ ਉਹਨਾਂ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਫਿਰ ਤਬੀਅਤ ਨੂੰ ਲੈ ਕੇ ਦੋ ਤੋਂ ਤਿੰਨ ਮਹੀਨੇ ਲਗਾਤਾਰ ਉਹ ਹਸਪੀਟਲ ਦੇ ਵਿੱਚ ਐਡਮਿਟ ਰਹਿੰਦੇ ਨੇ, ਲੇਕਿਨ ਅੱਜ ਸਾਢੇ ਚਾਰ ਵਜੇ ਸ਼ਾਮ ਨੂੰ ਉਹਨਾਂ ਦਾ ਦੇਹਾਂਤ ਹੋ ਗਿਆ ਹੈ ਅਤੇ ਸਾਰੀਆਂ ਹੀ ਸਿਆਸੀ ਪਾਰਟੀਆਂ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਬੜਾ ਵੱਡਾ ਝਟਕਾ ਲੱਗਿਆ ਹੈ ਰਾਜਸਥਾਨ ਤੋਂ, ਕਿਉਂਕਿ ਇਹ ਮੌਜੂਦਾ MLA ਸੀ, ਮੌਜੂਦਾ ਵਿਧਾਇਕ ਸੀ ਭਾਰਤੀ ਜਨਤਾ ਪਾਰਟੀ ਵੱਲੋਂ। ਅੱਜ ਉਹਨਾਂ ਦਾ ਦੇਹਾਂਤ ਹੋ ਗਿਆ ਹੈ ਅਤੇ ਕੱਲ੍ਹ ਜਿਹੜਾ ਹੈ ਉਹਨਾਂ ਦਾ ਅੰਤਮ ਸੰਸਕਾਰ ਕਰ ਦਿੱਤਾ ਜਾਵੇਗਾ। ਧੰਨਵਾਦ।